ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Samar boutique ਤੇ। ਅੱਜ ਆਪਾਂ ਨੇ ਤੁਹਾਨੂੰ ਦੱਸਣਾ ਕਿ ਸਲਵਾਰ ਦੇ ਉੱਪਰ ਆਪਾਂ ਨੇ ਸੂਟ 'ਚੋਂ ਬਚੇ ਹੋਏ ਕੱਪੜੇ ਦਾ ਪੈਚ ਬਣਾ ਕੇ ਉਹਨੂੰ ਕਿਵੇਂ ਅਟੈਚ ਕਰਨਾ। ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਪੈਚ ਜਿਹੜਾ ਰੈਡੀ ਕਰ ਲੈਣਾ ਹੈਗਾ ਆ। ਆਪਾਂ ਨੇ ਵਿੱਚ ਇਹਦੇ ਬੁਕਰਮ ਪਾਈ ਆ, ਠੀਕ ਹੈ ਜੀ, ਵਿੱਚ ਇਹਦੇ ਬੁਕਰਮ ਪਾਈ ਆ ਤੇ ਉੱਪਰ ਅਸੀਂ ਗੰਮ ਦੇ ਨਾਲ ਇੱਦਾਂ ਕੱਪੜੇ ਨੂੰ ਮੈਂ ਚਿਪਕਾ ਦਿੱਤਾ ਹੈ, ਠੀਕ ਹੈ ਜੀ। ਤੇ ਆਪਾਂ ਨੇ ਫਿਰ ਇਹਨੂੰ ਜਿਹੜਾ ਅਟੈਚ ਕਰਨਾ ਹੈਗਾ ਸਲਵਾਰ ਦੇ ਉੱਤੇ। ਪਹਿਲਾਂ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਲੈਣਾ ਹੈਗਾ ਇਹਦੀ ਸ਼ੇਪ ਦੇ ਕੇ। ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਇਹਦਾ ਪੌਂਚੇ ਨੂੰ ਹਾਫ ਕਰ ਲੈਣਾ, ਪੌਂਚੇ ਨੂੰ ਇੱਦਾਂ ਫੋਲਡ ਕਰਕੇ ਪ੍ਰੈਸ ਦੇ ਨਾਲ ਨਿਸ਼ਾਨੀ ਲਾ ਕੇ ਇਹਦਾ ਹਾਫ ਕਰ ਲੈਣਾ। ਦੇਖੋ ਇਸ ਤਰ੍ਹਾਂ ਇੱਥੇ ਅਸੀਂ ਨਿਸ਼ਾਨੀ ਲਾਈ ਹੋਈ ਆ, ਫਿਰ ਤੁਸੀਂ ਇਹਦਾ ਹਾਫ ਕਰ ਲੈਣਾ, ਠੀਕ ਆ। ਪੈਚ ਨੂੰ ਅਸੀਂ ਇਸ ਤਰ੍ਹਾਂ ਰੱਖ ਕੇ ਅਟੈਚ ਕਰਨਾ ਪਹਿਲਾਂ, ਠੀਕ ਹੈ ਜੀ। ਪਹਿਲਾਂ ਅਸੀਂ ਇਹਨੂੰ ਇੱਦਾਂ ਅਟੈਚ ਕਰਨਾ ਹੈ। ਇਸ ਤਰੀਕੇ ਦੇ ਨਾਲ ਆਪਾਂ ਨੇ ਇੱਧਰਲੀ ਸਾਈਡ ਤੋਂ ਅਟੈਚ ਕਰਨਾ ਸ਼ੁਰੂ ਕਰ ਦੇਣਾ ਹੈਗਾ ਹੈ। ਤੁਸੀਂ ਇਹਨੂੰ ਪਿੰਨ ਦੇ ਨਾਲ ਪੱਕਾ ਕਰ ਸਕਦੇ ਹੋ, ਪੱਗ ਪਿੰਨ ਆਉਂਦੀਆਂ ਹੁੰਦੀਆਂ ਉਹਨਾਂ ਦੇ ਨਾਲ ਤੁਸੀਂ, ਕਿ ਇਹ ਇੱਧਰ ਉੱਧਰ ਨਾ ਖਿਸਕੇ। ਪੱਗ ਪਿੰਨ ਦੇ ਨਾਲ ਤੁਸੀਂ ਇਹਨੂੰ ਅਟੈਚ ਕਰ ਸਕਦੇ ਹੋ। ਸਾਰੇ ਨੂੰ ਪੂਰੀ ਸਿਲਾਈ ਆਪਾਂ ਨੇ ਲਗਾ ਲੈਣੀ ਹੈ, ਠੀਕ ਹੈ ਜੀ। ਨਾਲ ਨਾਲ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਗਾਉਣੀ ਹੈ। ਜਿਹੜਾ ਇਸ ਤਰ੍ਹਾਂ ਕੱਪੜਾ ਸਾਡਾ ਥੋੜ੍ਹਾ ਬਾਹਰ ਰਹਿ ਗਿਆ, ਉਹਨੂੰ ਆਪਾਂ ਨੇ ਇਸ ਤਰ੍ਹਾਂ ਹੱਥ ਦੇ ਨਾਲ ਕਰ ਲੈਣਾ ਸੈੱਟ। ਚਾਹੇ ਤੁਸੀਂ ਵਿਚਕਾਰ ਵਾਲੀ ਸਿਲਾਈ ਪਹਿਲਾਂ ਲਗਾ ਲਓ, ਚਾਹੇ ਉੱਪਰਲੀ ਸਾਈਡ ਵਾਲੀ ਲਗਾ ਲਓ। ਆਪਾਂ ਨੇ ਲੈਸ ਬਾਅਦ ਵਿੱਚ ਲਗਾਉਣੀ, ਪਹਿਲਾਂ ਇੱਕ ਸਿਲਾਈ ਇਸ ਤਰ੍ਹਾਂ ਜ਼ਰੂਰ ਲਗਾ ਲਈਓ, ਨਹੀਂ ਤਾਂ ਫਿਰ ਪੈਚ ਜਿਹੜਾ ਇੱਧਰ ਉੱਧਰ ਹੋ ਜਾਂਦਾ ਆ। ਜਾਂ ਤੁਸੀਂ ਇਹਨੂੰ ਪੱਗ ਪਿੰਨ ਦੇ ਨਾਲ ਲਗਾ ਕੇ ਅਟੈਚ ਕਰਕੇ ਨਾਲ ਲੱਗਦੀ ਲੈਸ ਲਗਾ ਦੂੰਗੇ ਤਾਂ ਵੀ ਇਹ ਵਧੀਆ ਬਣ ਜਾਣਾ ਹੈ, ਤਾਂ ਵੀ ਸਹੀ ਢੰਗ ਨਾਲ ਹੀ ਜੁੜ ਜਾਣਾ, ਠੀਕ ਹੈ ਜੀ। ਫਿਰ ਆਪਾਂ ਇਸ ਤਰ੍ਹਾਂ ਪੂਰੀ ਚੰਗੀ ਤਰ੍ਹਾਂ ਇਹਨੂੰ ਸਿਲਾਈ ਲਗਾ ਕੇ ਜੋੜ ਲਿਆ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਇਹਦੇ ਉੱਪਰ ਲੈਸ ਲਗਾਉਣੀ ਹੈ, ਠੀਕ ਆ। ਲੈਸ ਤੁਸੀਂ ਕੋਈ ਵੀ ਲੈ ਸਕਦੇ ਹੋ, ਮੈਂ ਜਿੱਦਾਂ ਜਿਗ ਜੈਕ ਵਾਲੀ ਲਈ ਹੋਈ ਆ ਯੈਲੋ ਕਲਰ ਦੀ। ਉੱਪਰਲੀ ਸਾਈਡ 'ਤੇ ਤੁਸੀਂ ਧਾਗਾ ਵੀ ਇਸ ਕਲਰ ਦਾ ਲੈ ਲੈਣਾ ਹੈਗਾ, ਯੈਲੋ ਕਲਰ ਦਾ, ਲੈਸ ਦੇ ਨਾਲ ਦਾ। ਇਸ ਤਰ੍ਹਾਂ ਫਿਰ ਆਪਾਂ ਨੇ ਇਹਦੇ ਉੱਪਰ ਕੱਪੜੇ ਦੇ ਰੱਖ ਕੇ ਐਵੇਂ ਲੈਸ ਜਿਹੜੀ ਆ ਲਗਾ ਲੈਣੀ ਹੈਗੀ ਆ, ਠੀਕ ਆ।
ਪੂਰਾ ਇਹਨੂੰ ਕਵਰ ਕਰ ਲੈਣਾ ਪਹਿਲਾਂ। ਇੱਥੋਂ ਇਹਨੂੰ ਇਸ ਤਰ੍ਹਾਂ ਵਿੱਚ ਨੂੰ ਫੋਲਡ ਕਰਕੇ ਫਿਰ ਇੱਥੇ ਲਿਆ ਕੇ ਇਹਨੂੰ ਮਿਲਾ ਦੇਣਾ, ਠੀਕ ਹੈ। ਇਸ ਤਰ੍ਹਾਂ ਸਾਡੇ ਕੋਲ ਬਣ ਜਾਣਾ। ਫਿਰ ਆਪਾਂ ਨੇ ਇੱਥੇ ਵੀ ਅੱਗੇ ਹੀ ਸਿਲਾਈ ਲਾਉਣੀ ਹੈਗੀ ਹੈ, ਲੈਸ ਲਗਾ ਦੇਣੀ ਆਪਾਂ ਨੇ ਇੱਥੇ ਇਸ ਤਰੀਕੇ ਦੇ ਨਾਲ ਹੀ, ਜਿੱਦਾਂ ਆਪਾਂ ਨੇ ਉੱਪਰ ਲਗਾਈ ਸੀ ਇਸੇ ਤਰ੍ਹਾਂ ਆਪਾਂ ਨੇ ਵਿਚਕਾਰ ਵਾਲਾ ਜਿਹੜਾ ਟੱਕ ਲਾਇਆ ਹੈ ਇੱਥੇ ਵੀ ਆਪਾਂ ਨੇ ਐਵੇਂ ਸਿਲਾਈ ਕਰ ਦੇਣੀ ਹੈ ਲੈਸ ਨੂੰ ਲਗਾ ਕੇ। ਇਸ ਤਰ੍ਹਾਂ ਸਾਰੀ ਸਿਲਾਈ ਲਗਾ ਦੇਣੀ ਲੈਸ ਦੇ ਨਾਲ ਨਾਲ। ਐਵੇਂ ਇੱਧਰ, ਐਵੇਂ ਇੱਧਰ, ਇੱਥੇ ਹੀ ਮਿਲਾ ਦੇਣਾ ਆਪਾਂ ਨੇ ਇਹਨੂੰ। ਫਿਰ ਲਿਜਾ ਕੇ ਇਸ ਤਰ੍ਹਾਂ ਆਪਾਂ ਨੇ ਬਣਾ ਲੈਣਾ ਇਹਨੂੰ, ਠੀਕ ਹੈ ਜੀ। ਹੁਣ ਆਪਾਂ ਨੇ ਇਹਨੂੰ ਫਿਰ ਫੋਲਡ ਕਰਨਾ ਹੈ। ਇਸ ਤਰ੍ਹਾਂ ਆਪਾਂ ਨੇ ਸਲਵਾਰ ਨੂੰ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਫਿਰ ਆਪਾਂ ਨੇ ਇਸ ਤਰ੍ਹਾਂ ਇਹਨੂੰ ਉੱਪਰ ਨੂੰ ਐਵੇਂ ਤਿਰਛਾਈ ਦੇ ਵਿੱਚ ਪਲਟ ਕੇ ਇੱਥੇ ਪ੍ਰੈਸ ਦੇ ਨਾਲ ਸੀਨ ਜਿਹੜੀ ਇੱਦਾਂ ਬਿਠਾ ਲੈਣੀ, ਠੀਕ ਹੈ ਜੀ। ਸੀਨ ਬਿਠਾਉਣ ਤੋਂ ਬਾਅਦ ਆਪਾਂ ਨੇ ਇੱਥੇ ਵੀ ਜਿਹੜੀ ਲੈਸ ਲਗਾਉਣੀ ਆ, ਠੀਕ ਆ। ਇਸ ਤਰ੍ਹਾਂ ਤੁਸੀਂ ਮਾਰਕ ਦੇ ਨਾਲ ਨਿਸ਼ਾਨੀ ਲਾ ਸਕਦੇ ਹੋ, ਦੇਖੋ ਆਹ ਲਗਾਈ ਹੋਈ ਹੈ ਜਿੱਦਾਂ ਮੈਂ। ਫਿਰ ਆਪਾਂ ਨੇ ਲੈਸ ਇੱਥੇ ਰੱਖਣੀ ਹੈਗੀ ਆ ਐਵੇਂ, ਫਿਰ ਆਪਾਂ ਨੇ ਇਹਨੂੰ ਸਿਲਾਈ ਕਰ ਦੇਣਾ ਸਾਰੀ ਨੂੰ। ਇਹਨੂੰ ਇੱਧਰ ਨੂੰ ਘੁਮਾ ਕੇ ਉਸ ਤੋਂ ਬਾਅਦ ਫਿਰ ਆਪਾਂ ਨੇ ਇੱਧਰ ਨੀਚੇ ਤੱਕ ਲਗਾ ਦੇਣੀ ਸਿਲਾਈ। ਸਿਲਾਈ ਲਗਾਉਣ ਤੋਂ ਬਾਅਦ ਇਹਦੀ ਫਾਈਨਲ ਲੁੱਕ ਇੱਦਾਂ ਆਊਗੀ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਫਿਰ ਅਸੀਂ ਆਪਣਾ ਪੌਂਚਾ ਜਿਹੜਾ ਇੱਥੇ ਰੈਡੀ ਕਰਕੇ ਬਣਾ ਲੈਣਾ ਹੈਗਾ। ਇਸ ਤਰ੍ਹਾਂ ਦੀ ਲੁੱਕ ਆ ਜੂਗੀ। ਦੋਨਾਂ ਸਾਈਡ 'ਤੇ ਆਪਾਂ ਨੇ ਸੇਮ ਇੱਦਾਂ ਹੀ ਨਿਸ਼ਾਨੀਆਂ ਲਾ ਕੇ ਪੈਚ ਵਰਕ ਬਣਾ ਲੈਣਾ ਹੈਗਾ। ਦੇਖੋ, ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਾਰੇ ਜਣੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਰੇ ਜਣੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you ਜੀ।